ਕੰਪਲੇਂਟ ਮਿਲੀ ਸੀ ਤੇ ਕੀ ਕਹਿਣਾ ਹੈ?
ਅੱਜ ਸਰ ਉਹ ਸੀਗਾ ਵੀ ਅ, ਜਿਹੜੀ ਆਪਣੇ ਪੱਤਣ ਤੋਂ ਅ, ਪਾਰ ਅ, ਪਾਰ ਸਰਵਿਸਿਜ਼ ਨਹੀਂ ਮਿਲ ਰਹੀਆਂ। ਅੱਜ ਉਹ ਸਪੈਸ਼ਲੀ ਮੈਂ ਟੀਮ ਵੀ ਭੇਜੀ ਸੀ ਅੱਜ ਕੈਂਪ ਲਈ। ਸਵੇਰ ਦੀ ਉਹ ਟੀਮ ਜਾ ਕੇ ਆਈ ਹੈ, ਹੁਣੇ ਵਾਪਸ ਆਈ ਹੈ ਤੁਹਾਡੇ ਸਾਹਮਣੇ ਉਹ ਆਪਣੇ ਬੇੜੀ ਦੇ ਰਾਹੀਂ। ਤੇ ਉੱਥੇ ਉਹ ਅੱਜ ਜਿਹੜੀਆਂ ਗਰਭਵਤੀ ਮਾਵਾਂ ਨੇ ਤਾਂ ਜੇ ਹੋਰ ਜਿਹੜੇ ਵੀ ਬਜ਼ੁਰਗ ਹੈਗੇ ਨੇ ਜਾਂ ਹੋਰ ਪਬਲਿਕ ਹੈਗੀ ਆ, ਉਹਨਾਂ ਨੂੰ ਸੇਵਾਵਾਂ ਜਿਹੜੀਆਂ ਵੀ ਲੋੜ ਨੇ, ਕਿਉਂਕਿ ਰੇਨੀ ਸੀਜ਼ਨ ਹੈ, ਕੋਈ ਹੋਰ ਫੀਵਰ ਦਾ ਕੇਸ ਵੀ ਹੋ ਸਕਦਾ ਜਾਂ ਕੋਈ ਹੋਰ ਕੋਈ ਡਾਇਰੀਆ ਦਾ ਕੇਸ ਵੀ ਹੋ ਸਕਦਾ, ਇਸ ਲਈ ਉਹ ਟੀਮ ਭੇਜੀ ਗਈ ਸੀ। ਤੇ ਅੱਜ ਉਹ ਚੈੱਕਅਪ ਕਰਕੇ ਆਏ ਨੇ ਤੇ ਉਹਨਾਂ ਨੇ ਗਰਭਵਤੀ ਜਿਹੜੀਆਂ ਮਾਵਾਂ ਨੇ ਉਹਨਾਂ ਨੂੰ ਮੋਟੀਵੇਟ ਕੀਤਾ, ਜਿਨ੍ਹਾਂ ਦੀ ਅਗਲੇ ਮਹੀਨੇ ਡਿਲੀਵਰੀ ਡਿਊ ਹੈ ਤੇ ਉਹਦੇ ਸ਼ਿਫਟ ਕਰਨ ਲਈ, ਤਾਂ ਕਿ ਕੋਈ ਕੁਦਰਤੀ ਕਰੋਪੀ 'ਚ ਨਾ ਫਸ ਜਾਵੇ। ਇਸ ਲਈ ਉਹਨਾਂ ਨੂੰ ਅੱਜ ਇਹ ਮੋਟੀਵੇਟ ਕਰਕੇ ਆਏ ਨੇ। ਉਹਨਾਂ ਨੇ ਇੱਕ ਅੱਧੇ ਦਿਨ 'ਚ ਸ਼ਿਫਟ ਕਰਨ ਦੀ ਅ, ਸਾਨੂੰ ਜਿਹੜਾ ਕਮਿਟ ਕੀਤਾ ਹੈਗਾ ਤੇ ਉਹਨਾਂ ਨੂੰ ਅਸੀਂ ਇੱਕ ਦੋ ਦਿਨਾਂ 'ਚ ਹੀ ਮੇਰਾ ਖਿਆਲ ਸ਼ਿਫਟ ਕਰ ਲਵਾਂਗੇ ਤਾਂ ਕਿ ਕੋਈ ਇਦਾਂ ਦੀ ਕੋਈ ਪ੍ਰੋਬਲਮ ਨਾ ਆਵੇ।
ਕਿੰਨੀਆਂ ਮਹਿਲਾਵਾਂ ਨੂੰ ਸ਼ਿਫਟ ਕੀਤਾ ਜਾ ਰਿਹਾ ਪਹਿਲਾਂ?
ਹਾਂਜੀ?
ਪਹਿਲਾਂ ਕਿੰਨੀਆਂ ਮਹਿਲਾਵਾਂ ਨੂੰ ਸ਼ਿਫਟ ਕੀਤਾ ਜਾ ਰਿਹਾ?
ਸਰ, ਦੋ ਮਹਿਲਾਵਾਂ ਨੇ ਜਿਹੜੀਆਂ ਅਗਲੇ ਮਹੀਨੇ ਜਿਨ੍ਹਾਂ ਦੀ ਡਿਲੀਵਰੀ ਡਿਊ ਹੈ, ਉਹਨਾਂ ਨੂੰ ਪਹਿਲਾਂ ਅਸੀਂ ਸ਼ਿਫਟ ਕਰਨ ਦਾ ਪਲਾਨ ਹੈਗਾ। ਉਸ ਤੋਂ ਦੂਸਰਿਆਂ ਨੂੰ ਤਾਂ ਕਰਨ ਦੀ ਅਜੇ ਲੋੜ ਨਹੀਂ ਹੈਗੀ, ਅਜੇ ਟਾਈਮ ਹੈਗਾ। ਇੰਨੀ ਦੇਰ ਘਰ-ਬਾਰ ਛੱਡ ਕੇ ਕੋਈ ਵੀ ਨਹੀਂ ਬਹਿੰਦਾ ਕਿਤੇ ਜਾ ਕੇ। ਤੇ ਇਸ ਕਰਕੇ ਜਦੋਂ ਉਹਨਾਂ ਨੂੰ ਕੋਈ ਜ਼ਰੂਰਤ ਹੋਊਗੀ, ਜੇ ਮੌਸਮ ਇਹੋ ਜਿਹਾ ਹੋਇਆ ਤਾਂ ਜ਼ਰੂਰ ਫਿਰ ਇਹੋ ਜਿਹੀਆਂ ਸੇਵਾਵਾਂ ਫਿਰ ਦਿੱਤੀਆਂ ਜਾਣਗੀਆਂ। ਫਿਰ ਅਸੀਂ ਇੱਥੇ ਪਹੁੰਚ ਕੇ ਇਦਾਂ ਦੀ ਕੋਈ ਸਰਵਿਸ ਫਿਰ ਉਪਰਾਲੇ ਕਰਾਂਗੇ। ਪਬਲਿਕ ਨੇ ਦੱਸਿਆ ਵੀ ਸਾਡੇ ਉੱਥੇ ਕੋਈ ਸਾਡਾ ਸਟਾਫ ਨਹੀਂ ਬਹਿੰਦਾ। ਉਹਨਾਂ ਨੂੰ ਸਾਡੇ ਜਿਹੜੇ ਸਟਾਫ ਦਾ ਫੀਲਡ ਦੇ ਵਿੱਚ ਜੌਬ ਹੈਗੀ ਆ, ਉਹਨਾਂ ਕੋਲ ਉਹ ਟੁੱਟਵੇਂ ਪਿੰਡ ਨੇ, ਸੱਤ ਪਿੰਡ ਨੇ ਤੇ ਚੌਦਾਂ ਸੌ ਦੀ ਆਬਾਦੀ ਹੈ। ਤੁਸੀਂ ਸਮਝ ਸਕਦੇ ਹੋ ਕੋਈ ਛੋਟੇ ਮੋਟੇ ਘਰ ਕਲੈਕਟਡ ਹੋਣੇ ਨੇ, ਉਹਨਾਂ ਨੂੰ ਉੱਥੇ ਦੇ ਸ- ਸੇਵਾਵਾਂ ਦੇਣ ਜਾਣੀਆਂ ਪੈਂਦੀਆਂ, ਜਿੱਦਾਂ ਹੋਮ ਟੂ ਹੋਮ ਇਹਨਾਂ ਦੀ ਸਰਵਿਸਿਜ਼ ਦੇਣੀਆਂ ਬਣਦੀਆਂ ਨੇ ਡਿਪਾਰਟਮੈਂਟ ਦੀਆਂ। ਉਹ ਇਸ ਲਈ ਡਿਸਕਰੀਟ ਪੋਪੂਲੇਸ਼ਨ ਹੋਣ ਕਰਕੇ ਹੋ ਸਕਦਾ ਉਹਨਾਂ ਨੂੰ ਉੱਥੇ ਨਾ ਉਹ ਜਦੋਂ ਗਏ ਹੋਣੇ ਨਹੀਂ ਮਿਲੇ ਹੋਣੇ, ਪਰ ਮੈਂ ਮੇਰੇ ਸਟਾਫ ਨੂੰ ਕਿਹਾ ਵੀ ਉਹ ਆਪਣਾ ਉੱਥੇ ਕਮਿਊਨੀਕੇਸ਼ਨ ਕੋਈ ਵੀ ਆਪਣੇ ਫੋਨ ਨੰਬਰ ਡਿਸਪਲੇ ਕਰਨ, ਅਗਰ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਦੀ ਸੇਵਾ 'ਚ ਡਿਪਾਰਟਮੈਂਟ ਹਮੇਸ਼ਾ ਹਾਜ਼ਰ ਰਹੇਗਾ ਤੇ ਇਸ ਚੀਜ਼ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਗਈ।
ਕੀਤੀ, ਉਹਨਾਂ ਦੀ ਪ੍ਰੋਬਲਮਸ ਸੁਣੀਆਂ, ਫਿਰ ਉਹਨਾਂ ਨੂੰ ਡਿਸਕਸ ਕੀਤਾ, ਫਿਰ ਉਹਨਾਂ ਨੂੰ ਉਹਨਾਂ ਦੇ ਰਿਲੇਟਡ ਦਵਾਈਆਂ ਵੀ ਦਿੱਤੀਆਂ। ਤੇ ਜਿਹੜੀਆਂ ਸਾਡੀਆਂ ਦੋ ਪੇਸ਼ੈਂਟਸ ਜਿਹੜੀਆਂ ਹਾਈ ਰਿਸਕ ਹੈ, ਉਹਨਾਂ ਦੀ ਡਿਲੀਵਰੀ ਹੋਣ ਵਾਲੀ ਹੈ, ਉਹਨਾਂ ਦੇ ਅਸੀਂ ਕੰਸੈਂਟ ਵੀ ਲਏ ਹੈ ਕਿ ਉਹ ਜਲਦੀ ਤੋਂ ਜਲਦੀ ਇੱਧਰੋਂ ਸ਼ਿਫਟ ਹੋ ਜਾਣ। ਇੱਕ ਨੇ ਕਿਹਾ ਕਿ ਮੈਂ ਕੱਲ੍ਹ ਚਲ ਜਾਂਗੀ ਤੇ ਇੱਕ ਨੇ ਕਿਹਾ ਮੈਂ ਦੋ ਦਿਨ ਬਾਅਦ ਇੱਥੋਂ ਚਲ ਜਾਂਗੀ। ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਪ੍ਰੋਬਲਮਸ ਆ ਸਕਦੀਆਂ ਕਿਉਂਕਿ ਬਾਰਿਸ਼ ਦਾ ਮੌਸਮ ਹੈ, ਰ- ਰਸਤੇ ਵੀ ਸਾਡੇ ਸਲਿੱਪਰੀ ਹੋ ਜਾਂਦੇ ਆ, ਕਿਉਂਕਿ ਅੱਗੇ ਰਸਤੇ ਦੇ ਵਿੱਚ ਪੁਲ ਦੇ ਨਾਲ ਰ- ਜਿਹੜੀ ਰੋਡ ਹੈ ਉਹ ਰੁੜ ਗਈ ਹੋਈ ਹੈ ਤੇ ਇਸ ਕਰਕੇ ਉੱਥੇ ਮਿੱਟੀ ਪਾਈ ਜਾ ਰਹੀ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਟਾਈਮ ਤੇ ਚਲੇ ਜਾਣ ਤਾਂ ਕਿ ਉਹਨਾਂ ਦੀ ਡਿਲੀਵਰੀ ਸੇਫਲੀ ਹੋ ਸਕੇ ਤੇ ਉਹਨਾਂ ਨੇ ਵੀ ਸਾਡੇ ਨਾਲ ਅਗਰੀ ਕੀਤਾ ਹੈ ਕਿ ਉਹ ਜਲਦੀ
ਸਟਾਫ ਕਿਵੇਂ ਜਾ ਕੇ ਕਰ ਰਿਹਾ ਸੇਵਾ? ਬੇੜੀ
ਇਸ ਤਰ੍ਹਾਂ ਹੀ।
ਅਸੀਂ ਬੇੜੀ ਦੇ ਵਿੱਚ ਗਏ ਸੀ ਸਵੇਰੇ। ਅਸੀਂ ਬਹੁਤ ਦੇਰ ਅਸੀਂ ਪਹਿਲੇ ਆਏ ਬੇੜੀ ਦੇ ਵਿੱਚ, ਸਾਨੂੰ ਪੌਣਾ ਘੰਟਾ ਵੇਟ ਕਰਨਾ ਪਿਆ। ਫਿਰ ਉਸ ਤੋਂ ਬਾਅਦ ਬੇੜੀ ਚੱਲੀ ਤੇ ਫਿਰ ਅਸੀਂ ਪਾਰ ਪਹੁੰਚੇ। ਉਸ ਤੋਂ ਬਾਅਦ ਫਿਰ ਅੱਗੋਂ ਸਾਨੂੰ ਲਿਫਟ ਲੈ ਕੇ ਫਿਰ ਉਹਨਾਂ ਦੇ ਘਰਾਂ ਤੱਕ ਜਾਣਾ ਪਿਆ।
ਇੰਨੀ ਮੁਸ਼ਕਲ ਹੁੰਦੀ ਆ ਜਾਣ ਆਉਣ ਦੀ ਵੀ ਕੋਈ ਕਹਿਣ ਦੀ ਗੱਲ ਨਹੀਂ। ਦੋ ਦੋ ਤਿੰਨ ਤਿੰਨ ਘੰਟੇ ਇੱਥੋਂ ਪਹਿਲਾਂ ਬੇੜੀ 'ਚ, ਫਿਰ ਜਾ ਕੇ ਉੱਧਰ ਬੇੜੀ ਖਲੋ ਜਾਂਦੀ ਹੈ, ਫਿਰ ਦੋ ਦੋ ਘੰਟੇ, ਤਿੰਨ ਤਿੰਨ ਘੰਟੇ। ਹੱਦ ਤੋਂ ਵੱਧ ਪਰੇਸ਼ਾਨੀ ਆ ਇੰਨੀ। ਕਿਤੇ ਸਰਕਾਰ ਨੂੰ ਪਈ ਹੋਵੇ ਤਾਂ ਉਹਨੂੰ ਪਤਾ ਲੱਗ ਜਾਏ ਵੀ ਇੱਥੇ ਕੀ ਬਣਦਾ ਆਣ ਕੇ।
ਬਾਈ ਚਾਂਸ ਕਿਤੇ ਜਦੋਂ ਐਮਰਜੈਂਸੀ ਪੈਂਦੇ, ਫਿਰ ਉਹ ਕਿੱਦਾਂ ਇੱਧਰ ਉੱਧਰ ਆਉਂਦਾ ਜੀ?
ਕਿੱਥੋਂ ਆਉਂਦਾ ਜੀ, ਮੁਸ਼ਕਲ ਹੀ ਹੈ ਨਹੀਂ। ਮੈਂ ਕਿਸੇ ਵੇਲੇ ਤਾਂ ਕਈਆਂ ਦੀਆਂ ਡੈੱਥਾਂ ਵੀ ਹੋ ਚੁੱਕੀਆਂ ਇਸ ਤਰ੍ਹਾਂ ਜੀ।
ਸਰਕਾਰ ਦਾ ਇਸ ਕੰਮ ਵੱਲ ਧਿਆਨ ਹੀ ਹੈ ਗਾ। ਤਿੰਨ ਵਾਰਾਂ ਸੈਂਟਰ ਸਰਕਾਰ ਨੇ ਦੱਸਦੇ ਆ ਪੈਸੇ ਪਾਏ, ਪੰਜਾਬ ਗੌਰਮੈਂਟ ਸੁੱਤੀ ਫਿਰਨ ਡਈ ਆ। ਕੋਈ ਇਹ ਕੰਮ ਵੱਲ ਧਿਆਨ ਨਹੀਂ ਇਹਨਾਂ ਦਾ ਵੀ ਕਿਤਨਾ ਜੀਅ ਜੰਤੂ ਆਪਣੇ ਧੀ ਪੁੱਤ ਇਹਨਾਂ ਦੇ ਹੋਣ ਤੇ ਇਹਨਾਂ ਨੂੰ ਪਤਾ ਲੱਗ ਜਾਏ ਵੀ ਕਿਤਨਾ ਆਰ ਪਾਰ ਜਾਣਾ ਤੇ ਕਿਤਨਾ ਆਉਣਾ। ਸਾਡੀ ਸਮੱਸਿਆ ਦਾ ਤਾਂ ਕੋਈ ਹੱਲ ਹੀ ਹੈ ਨਹੀਂ ਆ ਜੀ। ਕਿੰਨੀਆਂ ਪਾਰਟੀਆਂ ਆਈਆਂ, ਕਿਸੇ ਪਾਰਟੀ ਨੇ ਕੋਈ ਕਾਰਗੁਜ਼ਾਰੀ ਨਹੀਂ ਕੀਤੀ ਜੀ।
ਕਿੰਨੇ ਕ ਜਿਹੜੇ ਅਹ, ਪਿੰਡ ਇੱਧਰਲੇ ਪਾਸੇ ਪੈਂਦੇ?
ਇਹ ਤਾਂ ਸੱਤ ਅੱਠ ਅੱਠ ਪਿੰਡ ਹੀ ਆ ਜੀ ਇੱਧਰ।
ਕਿੰਨੀ ਕੁ ਆਬਾਦੀ ਹੋਊਗੀ ਜੀ ਇਹਨਾਂ ਦੀ?
ਆਬਾਦੀ ਬਹੁਤ ਜ਼ਿਆਦੀ ਆ ਜੀ। ਡੇਲੀ ਸੰਗਤ ਆਉਂਦੀ ਆ, ਜਾਂਦੀ ਆ। ਆਉਣ ਜਾਣ ਤੇ ਕਰਕੇ ਫਸਲਾਂ ਵੀ ਰਹਿ ਜਾਂਦੀਆਂ ਸਾਡੀਆਂ, ਕਿਸੇ ਵੇਲੇ ਖਰਾਬ ਹੋ ਜਾਂਦੀਆਂ, ਪਾਣੀ ਵੀ ਮਾਰ ਕਰ ਜਾਂਦਾ, ਪਰ ਕੋਈ ਸੁਵਿਧਾ ਨਹੀਂ ਅਜੇ ਤੱਕ ਸਾਨੂੰ।
ਕਿੰਨੇ ਮਹੀਨੇ ਇਹ ਪੁਲ ਚੁੱਕਿਆ ਰਹਿੰਦਾ ਜੀ?
ਇਹ ਘੱਟ ਤੋਂ ਘੱਟ ਵੀ ਛੇ ਮਹੀਨੇ ਪੁਲ ਚੁੱਕਿਆ ਰਹਿੰਦਾ। ਹੁਣ ਵੇਖ ਲਓ, ਅੱਜ ਚੁੱਕਿਆ ਗਿਆ, ਮਹੀਨਾ ਪੰਦਰਾਂ ਦਿਨ ਹੋ ਗਿਆ ਅੱਜ ਪੁਲ ਚੁੱਕੇ ਨੂੰ ਜੀ। ਇਹ ਘੱਟ ਤੋਂ ਘੱਟ ਜਾ ਕੇ ਅਕਤੂਬਰ, ਨਵੰਬਰ ਤੇ ਦਸੰਬਰ ਦੇ ਲਾਗੇ ਛਾਗੇ ਪੁਲ ਪੈਣਾ ਜੀ।
ਇਹ ਫਿਰ ਲੋਕ ਸ਼ਹਿਰ ਦੇ ਨਾਲੋਂ ਕੱਟੇ ਜਾਂਦੇ ਆ ਇੱਧਰ?
ਕ ਟੁੱਟੇ ਹੀ ਆ ਕਿ ਇੱਕ ਹਿਸਾਬ ਦੇ, ਤੁਸੀਂ ਆਪ ਹੀ ਵੇਖ ਲਓ ਤੁਹਾਡੇ ਸਾਹਮਣੇ, ਜਦੋਂ ਆਵਾਜਾਈ ਦਾ ਕੋਈ ਸਾਧਨ ਨਹੀਂ ਬਣਨਾ ਤਾਂ ਅਸੀਂ ਟੁੱਟੇ ਰਹਿਣਾ। ਇਹ ਤਾਂ ਚਲੋ ਆ ਬੇੜੀ ਆ ਮਾੜੀ ਮੋਟੀ ਚੱਲਦੀ ਆ, ਕੋਈ ਰਾਸ਼ਨ ਪਾਣੀ ਆ ਜਾਂਦਾ ਤੇ ਕੰਮਕਾਰ ਮਾੜਾ ਮੋਟਾ ਚੱਲ ਜਾਂਦਾ, ਨਹੀਂ ਤੇ ਇਹ ਸੱਤ ਅੱਠ ਪਿੰਡ ਸਮਝ ਲਓ ਪਾਕਿਸਤਾਨ ਦੇ ਹੀ ਇੱਕ ਹਿਸਾਬ ਦੇ। ਸਾਡੇ ਇੰਡੀਆ ਦੇ ਨਾਲ ਕੋਈ ਕਨੈਕਟ ਹੀ ਨਹੀਂ ਰਹਿ ਜਾਂਦਾ ਮਗਰੋਂ ਇੱਧਰ।
ਕੀ- ਕੀ ਮੰਗ ਹੈ ਜੀ ਹੁਣ?
ਸਾਡੀ ਇਹੋ ਮੰਗ ਆ ਵੀ ਜਲਦੀ ਤੋਂ ਜਲਦੀ ਸਰਕਾਰ ਪੁਲ ਦੀ ਕਾਰਵਾਈ ਕਰੇ, ਕੰਮ ਸ਼ੁਰੂ ਕਰਾ ਕੇ ਜਲਦੀ ਤੋਂ ਜਲਦੀ ਪੁਲ ਬਣਵਾਇਆ ਜਾਵੇ, ਸਾਰਿਆਂ ਨੂੰ ਸੁਵਿਧਾ ਮਿਲੇ ਇਸ ਚੀਜ਼ ਦੀ।